ਹੈਲੋ। ਹੈਲੋ ਜੀ, ਆ ਜਾਓ ਜਲਦੀ ਜਲਦੀ ਵੀਰੇ, ਲਾਈਵ ਦੇ ਵਿੱਚ ਜੁੜ ਜਾਓ। ਆਪਾਂ ਲਾਈਵ ਆ ਗਏ ਹਾਂ। ਤੁਹਾਨੂੰ 7:30 ਵਜੇ ਦਾ ਕਿਹਾ ਸੀ, ਥੋੜ੍ਹਾ ਜਿਹਾ ਲੇਟ ਹੋ ਗਿਆ ਆਪਾਂ 15-20 ਮਿੰਟ।
ਕੋਈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਆ ਜਾਓ ਜਲਦੀ ਜਲਦੀ ਲਾਈਵ 'ਚ ਜੁੜ ਜਾਓ, ਆਪਾਂ ਗੱਲਾਂ ਬਾਤਾਂ ਕਰੀਏ।
ਕਰਨਪ੍ਰੀਤ ਹੈਲੋ, ਹੈਲੋ ਜੀ। ਵੀਰੇ ਕਮੈਂਟ ਕਰਕੇ ਦੱਸਿਓ ਕੱਲ੍ਹ ਕਿੱਥੇ ਕਿੱਥੇ ਮੀਂਹ ਪਿਆ ਕੱਲ੍ਹ ਵਾਲੀ ਰਾਤ। ਕਿਹੜੇ ਕਿਹੜੇ ਵੀਰਾਂ ਨੇ ਕਣਕ ਬੀਜ ਲਈ ਆ, ਦੱਸਿਓ। ਕਰਨਪ੍ਰੀਤ ਸੰਗਰੂਰ ਮੀਂਹ ਪਿਆ, ਠੀਕ ਆ ਜੀ। ਆ ਜਾਓ ਵੀਰੇ ਜਲਦੀ ਜਲਦੀ। ਜਲਦੀ ਜਲਦੀ ਲਾਈਵ ਦੇ ਵਿੱਚ ਜੁੜ ਜਾਓ ਤਾਂ ਜੋ ਆਪਾਂ ਗੱਲਾਂ ਬਾਤਾਂ ਕਰੀਏ। ਕਿੱਥੋਂ ਕਿੱਥੋਂ ਵੀਡੀਓ ਨੂੰ ਦੇਖ ਰਹੇ ਹੋ ਤੁਸੀਂ, ਇੱਕ ਵਾਰ ਜ਼ਰੂਰ ਕਮੈਂਟ ਕਰਕੇ ਦੱਸਿਓ। ਜਿੰਨੇ ਵੀ ਵਿਊਅਰਸ ਵੀਡੀਓ ਦੇਖ ਰਹੇ ਨੇ, ਇੱਕ ਵਾਰ ਵੀਡੀਓ ਨੂੰ ਲਾਈਕ ਕਰ ਦਿਓ, ਲਾਈਵ ਨੂੰ ਆਪਣੇ ਨੂੰ। ਆ ਜਾਓ ਵੀਰੇ, ਲਾਈਵ 'ਚ ਜੁੜ ਜਾਓ, ਕਮੈਂਟ ਕਰਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਜਿੰਨੇ ਵੀ ਵਿਊਅਰਸ ਵੀਡੀਓ ਦੇਖ ਰਹੇ ਨੇ, ਇੱਕ ਵਾਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ। ਨਿਤਿਨ ਸ਼ਰਮਾ ਹੈਲੋ ਵੀਰੇ, ਕਿਆ ਹਾਲ ਹੈ? ਬੜੀਆ ਵੀਰੇ ਬੜੀਆ, ਆਪ ਸੁਣਾਓ। ਜਿੰਨੇ ਵੀ ਵਿਊਅਰਸ ਵੀਡੀਓ ਦੇ ਨਾਲ ਜੁੜ ਚੁੱਕੇ ਨੇ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ। ਕਿਹੜੇ ਕਿਹੜੇ ਏਰੀਏ ਦੇ ਵਿੱਚ ਰਾਤ ਮੀਂਹ ਪਿਆ, ਇਹ ਵੀ ਜ਼ਰੂਰ ਦੱਸਿਓ। ਨਿਤਿਨ ਸ਼ਰਮਾ ਜੰਮੂ ਕਸ਼ਮੀਰ ਤੋਂ, ਹਾਂਜੀ ਵੀਰੇ ਮੈਨੂੰ ਪਤਾ ਤੁਸੀਂ ਜੰਮੂ ਕਸ਼ਮੀਰ ਤੋਂ।
ਪੰਜਾਬ ਦੇ ਵਿੱਚ ਰਾਤ ਕਿੱਥੇ ਕਿੱਥੇ ਮੀਂਹ ਪਿਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਕਿਹੜੇ ਕਿਹੜੇ ਵੀਰਾਂ ਨੇ ਕਣਕ ਬੀਜ ਲਈ ਆ, ਇਹ ਵੀ ਕਮੈਂਟ ਕਰਕੇ ਦੱਸਿਓ। ਸੋਨੂ ਗਿੱਲ ਹੈਲੋ ਜੀ। ਜਿੰਨੇ ਜਾਣੇ ਵੀਡੀਓ ਦੇਖ ਰਹੇ ਹੋ, ਇੱਕ ਵਾਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਵੀਰੇ। ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ। ਭਾਜੀ ਇੱਕ ਸਵਾਲ ਆ, ਕਣਕ ਦੀ ਕਿਹੜੀ ਵੈਰਾਈਟੀ ਵੀ ਜਿੱਥੇ ਕਮ ਪਾਣੀ ਹੈ ਬੈਸਟ ਹੈ? ਓਕੇ ਓਕੇ ਓਕੇ, ਅਸੀਂ ਕਣਕ ਬੀਜ ਲਈ ਹੈ। ਕਰਨਪ੍ਰੀਤ, ਓਕੇ ਜੀ ਓਕੇ, ਠੀਕ ਆ ਜੀ। ਰਾਤ ਵਾਲਾ ਮੀਂਹ ਦਾ ਫਿਰ ਕਣਕ 'ਤੇ ਕੀ ਅਸਰ ਪਿਆ, ਇਹ ਵੀ ਕਮੈਂਟ ਕਰਕੇ ਦੱਸਿਓ। ਨਿਤਿਨ ਸ਼ਰਮਾ ਵੀਰੇ, ਵੈਰਾਈਟੀ ਤੁਹਾਡੇ ਪਹਿਲੀ ਗੱਲ ਤਾਂ ਤੁਹਾਡੀ ਧਰਤੀ 'ਤੇ ਡਿਪੈਂਡ ਕਰਦੀ ਆ, ਤੁਹਾਡੀ ਧਰਤੀ ਕਿਹੋ ਜਿਹੀ ਆ, ਰੇਤਲੀ ਆ, ਪਥਰੀਲੀ ਆ, ਰੋੜਾਂ ਵਾਲੀ ਆ, ਜਾਂ ਕਹਿ ਲਓ ਮੈਰੀ ਧਰਤੀ ਆ, ਜਾਂ ਜਿਹਨੂੰ ਕਹਿ ਦਿੰਦੇ ਆਪਾਂ ਕਾਲੀ ਮਿੱਟੀ ਵਾਲੀ, ਅਤੇ ਉਹਦੇ 'ਤੇ ਡਿਪੈਂਡ ਕਰਦੀ ਆ। ਜਿੱਥੇ ਪਾਣੀ ਘੱਟ, ਮਤਲਬ ਮੀਂਹ ਬਰਸਾਤਾਂ 'ਤੇ ਹੀ ਡਿਪੈਂਡ ਆ ਜਿੱਥੇ ਫਸਲ, ਉੱਥੇ ਤੁਸੀਂ ਘੱਟ ਟਾਈਮ ਵਾਲੀ ਕਣਕ ਦੀ ਬਿਜਾਈ ਕਰ ਸਕਦੇ ਹੋ, ਜਿਹੜੀ ਘੱਟ ਟਾਈਮ ਲੈਂਦੀ ਆ, ਕਿਉਂਕਿ ਜੇਕਰ ਬਰਸਾਤ ਘੱਟ ਪੈਂਦੀ ਆ ਤਾਂ ਉਹ ਫਿਰ ਵੀ ਕਾਮਯਾਬ ਰਹਿ ਜਾਂਦੀ ਆ। ਜਿਵੇਂ 677 ਵਰਾਇਟੀ ਆ, ਇਹ ਘੱਟ ਟਾਈਮ ਲੈਂਦੀ ਆ। 550 ਵਰਾਇਟੀ ਆ, ਇਹ ਵੀ ਘੱਟ ਟਾਈਮ ਲੈਂਦੀ ਆ। ਮਿੱਟੀ ਆ, ਸੋਫਟ ਮਿੱਟੀ ਆ, ਬਟ ਰੇਨ 'ਤੇ ਡਿਪੈਂਡ ਹੈ। ਓਕੇ ਜੀ ਓਕੇ ਵੀਰੇ, ਤੁਸੀਂ 677 ਬੀਜ ਬੀਜ ਸਕਦੇ ਹੋ। ਸਾਡੇ ਪੰਜਾਬ ਦੇ ਵਿੱਚ ਘੱਟ ਟਾਈਮ ਦੇ ਵਿੱਚ ਵਰਾਇਟੀ ਬੀਜੀ ਜਾਂਦੀ ਹੈ ਇੱਕ। 550 ਵੀ ਆ। ਘੱਟ ਟਾਈਮ ਵਾਲੀਆਂ ਵਰਾਇਟੀਆਂ ਜਿੰਨੀਆਂ ਵੀ ਨੇ, ਇਹ ਤੁਸੀਂ ਬੀਜ ਸਕਦੇ ਹੋ, ਕਿਉਂਕਿ ਰੇਨ ਜਿਹੜੀ ਆਪਣੀ ਹੈਗੀ ਆ, ਉਹ ਸੰਭਾਵਨਾ ਹੁੰਦੀ ਆ ਵੀ ਦਸੰਬਰ ਦੇ ਲਾਸਟ 'ਚ ਪੈਂਦੀ ਆ, ਤਾਂ ਤੁਸੀਂ ਇਹਨੂੰ ਨਵੰਬਰ ਦੇ ਲਾਸਟ ਤੱਕ ਬੀਜ ਸਕਦੇ ਹੋ ਇਹ ਵਰਾਇਟੀ ਨੂੰ। 1 ਦਸੰਬਰ ਦੇ ਲਾਸਟ 'ਚ ਆਪਣੀ ਬਰਸਾਤ ਹੋ ਗਈ, ਫਿਰ ਲੋਹੜੀ ਦੇ ਟਾਈਮ 'ਤੇ ਹੋ ਗਈ। 677 ਨਹੀਂ ਮਿਲਦੀ ਵੀਰੇ ਇੱਥੇ। ਓਕੇ ਓਕੇ, 677 ਤੁਸੀਂ ਪਤਾ ਕਰ ਲਓ, ਪੰਜਾਬ 'ਚ ਮਿਲ ਜਾਂਦੀ ਹੈ। ਪੰਜਾਬ ਦੇ ਜਿਹੜੇ ਤੁਹਾਡੇ ਨਾਲ ਲੱਗਦੇ ਏਰੀਏ ਨੇ, ਉੱਥੋਂ ਲਿਜਾ ਸਕਦੇ ਹੋ। ਇੱਥੇ ਗੌਰਮੈਂਟ ਦੇ ਰਹੀ ਆ 303 2967 ਗੌਰਮੈਂਟ ਡਿਪੂ। 2967 ਵੀਰੇ ਬਹੁਤ ਲੰਬੇ ਸਮੇਂ ਦੀ ਵਰਾਇਟੀ ਆ। 2967 ਲੰਬੇ ਸਮੇਂ ਦੀ ਵਰਾਇਟੀ ਆ। ਪਾਣੀ ਵੀ ਉਹਨੂੰ ਤੁਸੀਂ ਐਂ ਮੰਨ ਕੇ ਚੱਲੋ, ਜੇ ਆਪਾਂ ਮੋਟਰ ਦੇ ਨਾਲ ਪਾਣੀ ਲਾਉਣੇ ਤਾਂ ਘੱਟੋ ਘੱਟ ਪੰਜ ਪਾਣੀ, ਜੇ ਬਰਸਾਤ ਨਹੀਂ ਹੁੰਦੀ ਤਾਂ ਪੰਜ ਪਾਣੀ ਚਾਹੀਦੇ ਨੇ।
303, 303 ਤੁਸੀਂ ਬੀਜ ਸਕਦੇ ਹੋ, ਜਿਵੇਂ ਤੁਸੀਂ ਕਹਿ ਰਹੇ ਸੀ ਵੀ ਪਾਣੀ 'ਤੇ, ਬਟ 677 ਦੇ ਨਾਲੋਂ 303 ਵਰਾਇਟੀ ਵੀ ਜ਼ਿਆਦਾ ਟਾਈਮ ਲਊਗੀ। ਜੇ ਤੁਹਾਡੇ ਕੋਲ ਕੋਈ ਹੋਰ ਸੋਰਸ ਹੈਗਾ ਜਿੱਥੋਂ ਤੁਹਾਨੂੰ ਬੀਜ ਮਿਲ ਸਕਦਾ, ਤਾਂ ਤੁਸੀਂ ਉੱਥੋਂ ਮੰਗਵਾ ਸਕਦੇ ਹੋ। ਜੇ ਗੌਰਮੈਂਟ ਨੇ ਮਨਾਹੀ ਕਰਤੀ ਵੀ ਸਿਰਫ ਇਹੀ ਦੋ ਬੀਜ ਬੀਜਣੇ ਨੇ, ਫਿਰ ਤਾਂ ਆਪਾਂ ਕਰ ਕੀ ਸਕਦੇ ਹਾਂ। ਵੀਰੇ, ਜਿੰਨੇ ਵੀ ਜਾਣੇ ਨਵੇਂ ਜੁੜੇ ਹੋ ਵੀਡੀਓ ਦੇ ਨਾਲ, ਇੱਕ ਵਾਰ ਵੀਡੀਓ ਨੂੰ ਲਾਈਕ ਕਰ ਦਿਓ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ। ਇੱਥੇ ਗੌਰਮੈਂਟ ਦੇ ਰਹੀ ਹੈ 303। ਇੱਥੇ ਵੀਰ ਯਾਰ ਗੌਰਮੈਂਟ ਹੀ ਦਿੰਦੀ ਆ ਸੀਡ ਐਂਡ DAP subsidy ਹੁੰਦੀ ਆ ਸੀਡ 'ਤੇ, ਡਿਪਾਰਟਮੈਂਟ ਸਬਸਿਡੀ ਹੁੰਦੀ ਹੈ DAP। Okay okay ਵੀਰੇ, ਫਿਰ ਆਪਾਂ ਤੁਸੀਂ 303 ਬੀਜ ਲਓ 2967 ਦੀ ਬਜਾਏ, ਜੇ ਤੁਹਾਨੂੰ ਇਹੀ ਚੀਜ਼ ਪ੍ਰੋਵਾਈਡ ਹੋਊਗੀ, ਕਿਉਂਕਿ 2967 ਕਾਫੀ ਲੰਬਾ ਟਾਈਮ ਲੈ ਜਾਂਦੀ ਆ। ਉਹਦੀ ਬਿਜਾਈ ਅਸਲ ਦੇ ਵਿੱਚ 25 ਅਕਤੂਬਰ ਤੋਂ ਸ਼ੁਰੂ ਹੋ ਜਾਂਦੀ ਆ, 25 ਅਕਤੂਬਰ ਤੋਂ 10 ਨਵੰਬਰ ਤੱਕ ਉਹਦੀ ਬਿਜਾਈ ਦਾ ਵਧੀਆ ਟਾਈਮ ਆ। 303 ਤੁਸੀਂ 20 ਨਵੰਬਰ ਤੱਕ ਬੀਜ ਸਕਦੇ ਹੋ, 15-20 ਨਵੰਬਰ ਤੱਕ। ਹਾਂਜੀ, ਕੱਲ੍ਹ ਨੂੰ ਬੀਜ ਦੇਣੀ ਹੈ ਨਹੀਂ। ਓਕੇ ਓਕੇ ਵੀਰੇ, ਬੀਜ ਲਓ, ਵਧੀਆ ਗੱਲ ਆ, ਹੁੰਦਾ ਟਾਈਮ ਹੀ ਆ। ਤੁਸੀਂ ਜੇ ਚਾਹੋ 303 ਜੇ ਲੇਟ ਕਰ ਸਕਦੇ ਹੋ। ਅੱਜ 6 ਤਰੀਕ, ਕੱਲ੍ਹ ਨੂੰ 6 ਤਰੀਕ ਆ, 10 ਤਰੀਕ, 11 ਤਰੀਕ ਤੱਕ ਬੀਜ ਸਕਦੇ ਹੋ। ਅਗੇਤੀ ਨਹੀਂ ਹੈਗੀ ਕੋਈ, ਸੋਰੀ, ਪਛੇਤੀ ਨਹੀਂ ਹੈਗੀ 303 ਅਜੇ ਕੋਈ। 303 ਦਾ ਟਾਈਮ ਆ, ਵਧੀਆ ਟਾਈਮ ਚੱਲ ਰਿਹਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਇੱਧਰ ਪਾਣੀ ਦਾ ਜਿਹੜਾ ਸਾਧਨ ਆ, ਇਹ ਮੋਟਰਾਂ ਦਾ ਕਨੈਕਸ਼ਨ ਵਗੈਰਾ ਨਹੀਂ ਹੈ ਕਿ ਤੁਹਾਡੇ ਉੱਥੇ ਕਿਹੜਾ ਸੀਡ ਯੂਜ਼ ਹੁੰਦਾ ਹੈ? ਵੀਰੇ, ਸਾਡੇ ਉਰੇ ਬਹੁਤ ਵਰਾਇਟੀਆਂ ਯੂਜ਼ ਹੁੰਦੀਆਂ ਨੇ, ਜਿਵੇਂ ਸਾਡੇ ਏਰੀਏ ਦੇ ਵਿੱਚ 222, 187, 303, 2967, 3086, 826, 872, 327, 326, ਇਹ ਸਾਰੀਆਂ ਵਰਾਇਟੀਆਂ ਲੱਗਦੀਆਂ ਨੇ। ਐਂਡ ਕੋਸਟ ਕੀ ਹੈ 40 ਕਿਲੋ ਸੀਡ ਦੀ? ਵੀਰੇ, ਜਿਹੜੀਆਂ ਪੁਰਾਣੀਆਂ ਵਰਾਇਟੀਆਂ ਨੇ, ਮਤਲਬ ਜਿਵੇਂ 872 ਨੂੰ ਛੱਡ ਕੇ ਜਾਂ ਸ਼੍ਰੀ ਰਾਮ ਦੇ ਨਵੇਂ ਦੋ ਤਿੰਨ ਬੀਜ ਆਏ ਨੇ, ਉਹਨਾਂ ਨੂੰ ਛੱਡ ਕੇ ਸਾਰੀਆਂ ਦੀ ਤਕਰੀਬਨ 40 ਕਿੱਲੋ ਦੀ ਥੈਲੀ ਆ ਜਿਹੜੀ ਉਹ 1400-1500 ਦੀ ਆ ਜਾਂਦੀ ਆ। ਅਤੇ ਇਹ ਵਰਾਇਟੀਆਂ 872 ਹੋਈ, ਸ਼੍ਰੀ ਰਾਮ ਦੇ ਜਿਹੜੇ ਦੋ ਤਿੰਨ ਨਵੇਂ ਬੀਜ ਆਏ ਨੇ ਇਸ ਵਾਰ, ਜਿਹੜੇ ਕਹਿ ਰਹੇ ਨੇ ਵੀ 30-32 ਕੁਇੰਟਲ ਦਾ ਝਾੜ ਦੇ ਰਹੇ ਨੇ, ਪਤਾ ਨਹੀਂ ਸੱਚ ਆ ਪਤਾ ਨਹੀਂ ਝੂਠ ਆ, ਉਹ ਵੀ ਮਹਿੰਗੇ ਨੇ। ਉਹ 4000 4500 ਤੱਕ, 4500 ਦੇ ਕਰੀਬ ਨੇ ਉਹ ਕੁਇੰਟਲ। ਇਹ 3200-3300 ਨੂੰ ਕੁਇੰਟਲ ਬੈਠ ਜਾਂਦੇ ਆ ਅਤੇ ਉਹ 4500 ਦੇ ਆਸ-ਪਾਸ, ਯਾਨੀ 1800-1900 ਦੇ ਕਰੀਬ ਥੈਲੀ ਹੈਗੀ ਆ ਉਹ ਘੱਟੋ ਘੱਟ। ਨਾ ਹੀ ਬਹੁਤ ਪਹਾੜੀ ਏਰੀਆ, ਨਾ ਹੀ ਬਹੁਤ ਪਹਾੜੀ ਏਰੀਆ, ਨਾ ਹੀ ਪਲੇਨ, ਮਿਕਸ ਹੀ ਆ। ਇੱਥੇ ਕਮ ਪਾਣੀ ਨਹੀਂ ਹੈ ਜ਼ਮੀਨ ਲਈ। ਓਕੇ ਓਕੇ ਵੀਰੇ, ਮੈਂ ਇਹ ਪੁੱਛ ਰਿਹਾ ਸੀ ਵੀ ਤੁਹਾਡੇ ਸਿੰਚਾਈ ਦੇ ਲਈ ਇੱਥੇ ਮੋਟਰ ਕਨੈਕਸ਼ਨ ਨਹੀਂ ਮਿਲਦੇ, ਮੰਨ ਲਓ ਬੋਰ ਵਗੈਰਾ ਨਹੀਂ ਲੱਗਦੇ, ਬੋਰਵੈੱਲ ਨਹੀਂ ਚੱਲਦੇ, ਕੀ ਸਿਸਟਮ ਆ ਵੀ ਯਾਨੀ ਡੂੰਘੇ ਪਾਣੀ ਜ਼ਿਆਦਾ ਨੇ? ਵੀਰੇ ਜਿੰਨੇ ਵੀ ਵੀਡੀਓ ਦੇਖ ਰਹੇ ਹੋ, ਇੱਕ ਵਾਰ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੀ, ਸੋ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਬੋਰ ਇੱਥੇ 3 ਲੱਖ ਦਾ ਪੈਂਦਾ ਭਾਜੀ, ਉਹ ਵੀ 1 ਇੰਚੀ ਪਾਈਪ। ਅੱਛਾ ਜੀ, ਬਹੁਤ ਮਹਿੰਗਾ। ਮਤਲਬ ਥੋੜ੍ਹਾ ਜਿਹਾ ਪਰਬਤੀ ਪਹਾੜੀ ਏਰੀਆ ਹੋਣ ਕਰਕੇ ਇਹ ਚੀਜ਼ ਮੈਨੂੰ ਲੱਗਦਾ ਮਹਿੰਗੀ ਆ। ਵਾਕਈ ਵੀਰੇ ਬਹੁਤ, ਫਿਰ ਤਾਂ ਬਹੁਤ ਮਹਿੰਗਾ ਵੀ ਆ ਅਤੇ ਔਖਾ ਵੀ ਆ ਤੁਹਾਡੇ ਸਿੰਚਾਈ ਦਾ ਪ੍ਰਬੰਧ ਵੀ। ਫਿਰ ਤੁਸੀਂ ਤੁਹਾਡੀ ਗੌਰਮੈਂਟ ਜਿਹੜਾ ਆਪਣਾ ਬਰਸਾਤ ਦਾ ਪਾਣੀ ਆ ਉਹ ਨਹੀਂ ਸਟੋਰ ਕਰਵਾਉਂਦੀ? ਉਹਦਾ ਕੋਈ ਤਰੀਕਾ ਅਪਣਾਉਣਾ ਚਾਹੀਦਾ ਗੌਰਮੈਂਟ ਨੂੰ ਵੀ ਉਹਨੂੰ ਬਾਅਦ 'ਚੋਂ ਸਿੰਚਾਈ ਨਾਲ ਵਰਤਿਆ ਜਾ ਸਕੇ।
ਪਾਣੀ ਤਾਂ 60 ਫੁੱਟ 'ਤੇ ਹੀ ਆ ਜਾਂਦਾ, ਲੇਕਿਨ 300 ਫੁੱਟ ਘੱਟ ਤੋਂ ਘੱਟ ਜਾਣਾ ਪੈਂਦਾ। ਓਕੇ ਓਕੇ ਵੀਰੇ, ਠੀਕ ਆ। ਪਾਣੀ ਦਾ ਵੀ ਇੱਧਰ ਵੀ ਇਹੀ ਹਾਲ ਆ ਵੀਰੇ, ਉੱਪਰਲਾ ਪਾਣੀ ਤਾਂ ਵਧੀਆ ਨਹੀਂ ਹੈਗਾ। ਪਤਾ ਨਹੀਂ ਕਿਵੇਂ ਕੀ ਸਿਸਟਮ ਆ ਵੀ ਉੱਪਰ 200 ਪਲੱਸ 240 45 ਤੋਂ ਜਿਹੜਾ ਪੱਤਾ ਸ਼ੁਰੂ ਹੁੰਦਾ ਉਹੀ ਵਧੀਆ। ਜਿੰਨੇ ਜਾਣੇ ਵੀਡੀਓ ਦੇਖ ਰਹੇ ਹੋ, ਸਾਰੇ ਜਾਣੇ ਪਲੀਜ਼ ਵੀਡੀਓ ਨੂੰ ਇੱਕ ਵਾਰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਇੱਕ ਵੀਰੇ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਵੀ ਕਿੰਨਾਂ ਨੂੰ DAP ਮਿਲ ਗਿਆ ਕਣਕ ਦੀ ਬਿਜਾਈ ਲਈ ਤੇ ਕਿਹੜੇ TSP ਨਾਲ ਹੀ ਕਣਕ ਬੀਜ ਰਹੇ ਨੇ। ਇੱਕ ਖੇਤ ਮੈਕਸੀਮਮ 2 ਕਨਾਲ ਦਾ ਹੁੰਦਾ ਇੱਥੇ। ਅੱਛਾ ਅੱਛਾ ਵੀਰੇ, ਠੀਕ ਆ, 2 ਕਨਾਲਾਂ ਦਾ ਬਹੁਤ ਘੱਟ ਨੇ। ਜਿੰਨੇ ਵਿਊਅਰਸ ਆਪਣੇ ਵੀਡੀਓ ਦੇ ਨਾਲ ਜੁੜੇ ਨੇ, ਇੱਥੇ 2 ਕਨਾਲ ਦਾ ਸਭ ਤੋਂ ਵੱਡਾ ਖੇਤ ਹੁੰਦਾ। ਓਕੇ ਵੀਰੇ, ਯਾਨੀ 2 ਕਨਾਲ 24 ਵਿਸਵੇ ਹੋਏ। 24 ਵਿਸਵੇ ਦਾ ਸਿਰਫ ਇੱਕ ਵਿੱਘੇ 4 ਵਿਸਵੇ ਜਗ੍ਹਾ ਹੋਈ। ਇਹ ਤਾਂ ਬਹੁਤ ਔਖੀ ਹੈ ਵੀਰੇ ਐਵੇਂ ਖੇਤੀ ਕਰਨੀ। ਜਿੰਨੇ ਵੀ ਵਿਊਅਰਸ ਆਪਣੀ ਵੀਡੀਓ ਦੇ ਨਾਲ ਜੁੜੇ ਨੇ ਜੀ, ਸਾਰੇ ਜਾਣੇ ਇੱਕ ਵਾਰ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇ ਨਾਲ ਜੁੜੇ ਹੋ ਤੇ ਕਿਹੜੇ ਕਿਹੜੇ ਆਪਣੇ ਕਿਸਾਨ ਭਰਾ ਜੁੜੇ ਨੇ, ਉਹਨਾਂ ਨੇ ਕਣਕ ਦੀ ਬਿਜਾਈ ਕਰ ਲਈ ਜਾਂ ਕਰਨੀ ਆ ਜੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨਾਂ ਨੂੰ DAP ਮਿਲ ਗਿਆ ਕਣਕ ਦੀ ਬਿਜਾਈ ਲਈ ਤੇ ਕਿਹੜੇ TSP ਨਾਲ ਬਿਜਾਈ ਕਰ ਰਹੇ ਨੇ। ਇੱਕ ਕਿੱਲਾ 8 ਕਨਾਲ ਹੁੰਦਾ। ਹਾਂਜੀ ਹਾਂਜੀ ਵੀਰੇ, ਇੱਕ ਕਿੱਲੇ ਦੇ ਵਿੱਚ 12 8 96 ਵਿਸਵੇ ਹੁੰਦੇ ਆ। ਉਹ ਸੇਮ ਚੀਜ਼ ਆਪਣੇ ਸਟੈਂਡਰਡ ਏਕੜ ਕਹਿੰਦੇ ਆ ਆਪਾਂ ਨੂੰ, ਕਿੱਲਾ ਵੀ ਕਹਿ ਦਿੰਦੇ ਆ, ਏਕੜ ਵੀ ਕਹਿ ਦਿੰਦੇ ਆ।
ਜਲਦੀ ਜਲਦੀ ਵੀਰੇ ਹੋਰ ਵਿਊਅਰ ਜੁੜ ਜਾਓ, ਨਹੀਂ ਫਿਰ ਆਪਾਂ ਠੀਕ ਮੋਬਾਈਲ ਲਾਈਵ ਬੰਦ ਕਰਦੇ, 20 ਕੁ ਮਿੰਟ ਦਾ ਹੋ ਗਿਆ। 5 ਤੋਂ 10 ਕਿੱਲੇ ਨੋਰਮਲ ਹੁੰਦੇ ਆ ਲੋਕਾਂ। ਹਾਂਜੀ, 5 ਤੋਂ 10 ਕਿੱਲੇ, ਹੁਣ ਤਾਂ 5 ਵਾਲੇ ਹੀ ਰਹਿ ਗਏ ਵੀਰੇ ਜ਼ਿਆਦਾਤਰ ਕਿਸਾਨ ਜਿਹੜੇ 5, 6, 7, 8 ਕਿੱਲਿਆਂ ਵਾਲੇ ਨੇ। 10 ਕਿੱਲਿਆਂ ਵਾਲੇ ਤਾਂ ਘੱਟ ਰਹੇ ਨੇ ਹੁਣ ਪੰਜਾਬ 'ਚ। 5-7 ਕਿੱਲਿਆਂ ਵਾਲੇ ਜ਼ਿਆਦਾ ਨੇ, ਜਿਨ੍ਹਾਂ ਕੋਲ ਆਪਦੀ 5-7 ਕਿੱਲੇ ਆ। ਇੱਥੇ 10 ਕਿੱਲੇ ਨੋਰਮਲ ਆ। ਓਕੇ ਜੀ, ਓਕੇ। ਸਾਡੇ ਵੀ ਵੀਰੇ ਏਰੀਏ ਵਾਈਜ਼ ਆ, ਕਿਸੇ ਏਰੀਏ ਦੇ ਵਿੱਚ 5-7 ਕਿੱਲੇ ਨੋਰਮਲ ਨੇ, ਕਿਸੇ ਏਰੀਏ ਦੇ ਵਿੱਚ ਜ਼ਿਆਦਾ ਆ। ਜਿਵੇਂ ਹੁਣ ਇੱਧਰ ਆਪਣੇ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਸਾਈਡ ਚਲੇ ਜਾਈਏ, ਉੱਧਰ 20-20, 50-50 ਕਿੱਲੇ ਵਾਲੇ ਆਮ ਮਿਲ ਜਾਣਗੇ, 20-20 ਕਿੱਲੇ ਵਾਲੇ ਆਮ ਮਿਲ ਜਾਣਗੇ। ਮਾਝੇ ਕੰਨੀ ਵਗ ਜਾਈਏ, ਉੱਧਰ ਵੀ ਆਮ ਮਿਲ ਜਾਣਗੇ। ਆਹ ਦੁਆਬੇ ਤੋਂ ਅਤੇ ਸਾਡਾ ਮਾਲਵੇ ਦਾ ਏਰੀਆ, ਇਹ ਇੱਧਰ ਨੋਰਮਲ 5-7 ਕਿੱਲਿਆਂ ਵਾਲੀ ਕਿਸਾਨ ਭਰਾ ਨੇ। ਬਾਕੀ ਖੇਤੀ ਬਥੇਰੀ ਕਰਦੇ ਨੇ ਕਿਸਾਨ ਵੀਰ, 100-100 ਕਿੱਲਿਆਂ ਦੀ ਵੀ ਕਰੀ ਜਾਂਦੇ ਨੇ। ਜਿਵੇਂ ਸਾਡੇ ਇੱਥੇ ਜੋਧਾਂ ਦੇ ਵੀਰ ਜੀ ਨੇ, ਸੰਧੂ ਫਾਰਮ ਵਾਲੇ, 400 ਕਿੱਲਿਆਂ ਪਲੱਸ ਦੀ ਖੇਤੀ ਕਰਦੇ ਨੇ ਉਹ, ਬੜੇ ਵਧੀਆ ਕਿਸਾਨ ਨੇ। ਗੁਰਦਾਸਪੁਰ ਗਏ ਸੀ ਮੈਂ, ਉੱਥੇ ਬਹੁਤ ਖੇਤੀ ਹੁੰਦੀ। ਹਾਂਜੀ ਵੀਰੇ, ਗੁਰਦਾਸਪੁਰ ਏਰੀਏ ਦੇ ਵਿੱਚ ਗੰਨਾ ਵੀ ਬਿਜਾਈ ਹੁੰਦੀ ਹੈ, ਗੰਨਾ ਹੋ ਗਿਆ, ਝੋਨਾ, ਕਣਕ, ਆਲੂ। ਆਲੂਆਂ ਦਾ ਨਹੀਂ ਮੈਨੂੰ ਪਤਾ, ਯਾਨੀ ਗੰਨਾ ਉੱਧਰ ਬਹੁਤ ਹੁੰਦਾ। ਇਸ ਵਾਰ ਤਾਂ ਉਹ ਉਹਨਾਂ ਏਰੀਆ ਦੇ ਵਿੱਚ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਵੀਰੇ। ਅਜੇ ਤੱਕ ਕਈ ਜਿਵੇਂ ਤਰਨ ਤਾਰਨ ਜ਼ਿਲ੍ਹੇ ਦੇ ਬਹੁਤ ਪਿੰਡ ਨੇ ਜਿਨ੍ਹਾਂ ਦੇ ਅਜੇ ਮਿੱਟੀ ਬਹੁਤ ਖਰਾਬ ਹੋਈ ਪਈ ਆ। ਸਾਈਲੇਜ ਯੂਜ਼ ਕਰਦੇ ਹੋ ਭਾਜੀ? ਹਾਂਜੀ ਵੀਰੇ, ਸਾਈਲੇਜ ਯੂਜ਼ ਕਰਦੇ ਹਾਂ। ਤਰਨ ਤਾਰਨ ਏਰੀਏ ਦੇ ਵਿੱਚ ਵੀਰੇ ਅਜੇ ਵੀ ਮਿੱਟੀ ਖੇਤਾਂ ਦੇ ਵਿੱਚ ਰੇਤਾ ਬਹੁਤ ਪਿਆ। ਉਹ ਕਿਸਾਨ ਵਿਚਾਰੇ, ਉਹਨਾਂ ਦੀ ਕਣਕ ਦੀ ਫਸਲ ਵੀ ਮੈਨੂੰ ਨਹੀਂ ਲੱਗਦਾ ਵੀ ਉਹ ਬੀਜੀ ਜਾਊ, ਜਿਹਨਾਂ ਕਿਸਾਨਾਂ ਅਜੇ ਖੇਤਾਂ 'ਚ ਪਾਣੀ ਵੀ ਕਿਤੇ ਕਿਤੇ ਖੜ੍ਹਾ।
ਕੋਸਟ ਕੀ ਆ ਗੱਠ ਦੀ? ਗੱਠ ਵੀਰੇ ਡਿਪੈਂਡ ਕਰਦਾ ਵੀ ਕਿੰਨੇ ਕੁਆਂਟਲ ਦੀ ਹੈ, ਪਰ ਕੇ ਜੀ ਕਿੰਨੇ ਦਾ। ਅੱਛਾ ਠੀਕ। ਗੱਠ ਵੀਰੇ ਕੁਆਂਟਲ ਕੁ ਦੀ ਹੁੰਦੀ ਆ। ਜੇ ਆਪਾਂ ਸਾਰਾ ਕੁਛ ਮਤਲਬ ਮਟੀਰੀਅਲ ਖਰੀਦੇ, ਮਤਲਬ ਅਗਲੇ ਤੋਂ ਹੀ ਬਣੀ ਬਣਾਈ ਗੱਠ ਲਈਏ, ਤਾਂ ਇਸ ਟਾਈਮ ਮੈਨੂੰ ਲੱਗਦਾ 650, 600 ਅਤੇ 700 ਦੇ ਵਿਚਾਲੇ ਰੇਟ ਚੱਲਦਾ। ਜੇ ਅਗਲੇ ਦਾ ਹੀ ਚਰੀ, ਆਹ ਸੋਰੀ, ਮੱਕੀ ਅਗਲੇ ਦੀ ਆ, ਕਟਾਈ ਵਗੈਰਾ ਸਾਰਾ ਕੁਛ ਵਿੱਚ, 6 ਤੋਂ 7 ਰੁਪਏ ਕਿੱਲੋ ਬੈਠ ਜਾਂਦਾ ਅਚਾਰ ਇਸ ਟਾਈਮ। ਵੀਰੇ ਜਿੰਨੇ ਵੀ ਨਵੇਂ ਵਿਊਵਰ ਜੁੜੇ ਨੇ, ਸਾਰੇ ਇੱਕ ਵਾਰ ਲਾਈਕ ਕਰ ਦਿਓ ਵੀਡੀਓ ਨੂੰ। ਐਂਡ ਤੂੜੀ ਦਾ ਪ੍ਰਾਈਸ ਵੀਰੇ, ਤੂੜੀ ਹੁਣ ਥੋੜ੍ਹਾ ਜਿਹਾ ਰੇਟ ਥੋੜ੍ਹਾ ਜਿਹਾ ਅਪ ਹੋ ਗਿਆ। ਪਹਿਲਾਂ ਤਾਂ ਬਹੁਤ ਮੰਦੀ ਰਹੀ ਆ, 200 ਹੀ ਰਹੀ ਆ, ਹੁਣ 400 ਦੇ ਨੇੜੇ ਚਲੀ ਗਈ ਆ, 350, 370, 75। ਇੱਥੇ ਸਾਈਲੇਜ 14 ਦਾ ਅਤੇ ਤੂੜੀ 12-13 ਰੁਪਏ ਕਿੱਲੋ। ਤੂੜੀ ਬਹੁਤ ਮਹਿੰਗੀ ਆ ਵੀਰੇ ਤੁਹਾਡੇ, ਸਾਈਲੇਜ ਵੀ ਬਹੁਤ ਮਹਿੰਗਾ। ਸਾਡੇ ਸਾਈਲੇਜ 7 ਰੁਪਈਏ ਦੇ ਆਸ-ਪਾਸ ਰਹਿੰਦਾ ਅਤੇ ਤੂੜੀ ਇਸ ਵਾਰ ਪਹਿਲਾਂ ਤਾਂ 2, 3, 2-2.5 ਰੁਪਈਏ ਕਿੱਲੋ ਰਹੀ ਆ, ਹੁਣ ਚਲੀ ਗਈ ਆ 4 ਰੁਪਈਏ, 4 ਦੇ ਆਸ-ਪਾਸ। ਜਾਣੀ ਚੱਕਦੇ ਨਹੀਂ ਆਪਣੇ ਘਰੋਂ 4 ਦੇ ਆਸ-ਪਾਸ। ਅੱਗੇ ਵੇਚਣ ਵਾਲੇ ਤਾਂ ਉਹੀ 500, 600 ਨੂੰ ਕੁਆਂਟਲ ਵਿਕਦਾ। ਤੁਹਾਡੇ ਵੀਰੇ ਟਰਾਂਸਪੋਰਟ ਦਾ ਮੇਰੇ ਹਿਸਾਬ ਦੇ ਵਿੱਚ ਖਰਚਾ ਜ਼ਿਆਦਾ ਪੈ ਜਾਂਦਾ ਪਹਾੜੀ ਏਰੀਏ ਕਰਕੇ, ਤਾਂ ਕਰਕੇ ਨਹੀਂ ਮੈਂ ਮੰਨਦਾ ਵੀ ਤਾਂ ਹੀ ਮਹਿੰਗੀ ਆ। ਤੁਹਾਡੇ ਕਣਕ ਦਾ ਕੀ ਰੇਟ ਹੈ, ਇਹ ਜ਼ਰੂਰ ਦੱਸਿਓ, MSP ਹੈ ਜਾਂ ਨਹੀਂ। ਭਾਜੀ ਲੁੱਟ ਮਚਾਈ ਆ ਪੰਜਾਬ ਤਾਂ 220 ਕਿਲੋਮੀਟਰ। ਹਾਂਜੀ ਵੀਰੇ, ਲੁੱਟ ਮਚਾਈ ਹੋਈ ਆ। ਅਸਲ ਦੇ ਵਿੱਚ ਬਸ ਜਿਹੜੀ ਚੀਜ਼ ਦੀ ਜਿੱਥੇ ਘਾਟ ਹੋ ਜਾਂਦੀ ਆ, ਉੱਥੇ ਚੀਜ਼ ਦੀ ਮਤਲਬ ਡਿਮਾਂਡ ਵੱਧ ਜਾਂਦੀ ਅਤੇ ਮਹਿੰਗੀ ਕਰ ਦਿੰਦੇ ਨੇ। ਹਾਲਾਂਕਿ ਆਪਾਂ ਨੂੰ ਕਰਨਾ ਕੀ ਚਾਹੀਦਾ ਵੀ ਡਾਇਰੈਕਟ ਕਿਸਾਨਾਂ ਤੋਂ ਹੀ ਸਮਾਨ ਲੈਣਾ ਚਾਹੀਦਾ ਮੇਰੇ ਹਿਸਾਬ ਦੇ ਨਾਲ। ਜੇ ਤੁਹਾਡੇ ਕੋਲ ਤੂੜੀ ਦੀ ਘਾਟ ਆ ਤਾਂ ਡਾਇਰੈਕਟ ਕਿਸਾਨਾਂ ਤੋਂ ਲਓ ਅਤੇ ਸਾਈਲੇਜ ਵੀ ਡਾਇਰੈਕਟ ਕਿਸਾਨਾਂ ਤੋਂ ਲੈ ਲਓ, ਤਾਂ ਹੋ ਸਕਦਾ ਸਸਤਾ ਪੈ ਜੇ। ਕਣਕ ਦਾ ਸ਼ਾਇਦ 3200। ਠੀਕ ਆ ਵੀਰੇ, ਠੀਕ ਆ। ਸਾਡੇ ਇੱਥੇ ਕਣਕ 2500 ਰੁਪਈਏ ਦੇ ਆਸ-ਪਾਸ ਆ। ਇਸ ਵਾਰ 160 ਕੁ ਰੁਪਈਏ ਵਧੇ ਨੇ, 2575 ਦੇ ਆਸ-ਪਾਸ ਹੋ ਜਾਊਗਾ 2026 ਦੇ ਵਿੱਚ।
ਜਿਵੇਂ ਆਫ ਸੀਜ਼ਨ ਹੁੰਦਾ 2700 ਤੋਂ 3200-3300 ਹੁੰਦਾ ਹੈ, ਸੀਜ਼ਨ 2400-2500। ਓਕੇ ਓਕੇ ਵੀਰੇ, ਠੀਕ ਆ, ਠੀਕ ਆ, ਫਿਰ ਤਾਂ ਸੇਮ ਹੀ ਆ। ਇੰਨਾ ਕੁ ਰੇਟ ਸਾਡੇ ਵੀ ਆਫ ਸੀਜ਼ਨ 'ਚ ਥੋੜ੍ਹਾ ਜਿਹਾ ਵੱਧ ਜਾਂਦਾ, 300-400 ਵੱਧ ਜਾਂਦਾ। ਇਹ ਤਾਂ ਆਪਣਾ ਸੇਮ ਹੀ ਰੇਟ ਆ, ਕੋਈ ਜ਼ਿਆਦਾ ਫਰਕ ਨਹੀਂ। ਵੀਰੇ, ਜਿੰਨੇ ਵੀ ਨਵੇਂ ਵਿਊਅਰ ਜੁੜੇ ਹੋ ਵੀਡੀਓ ਦੇ ਨਾਲ, ਇੱਕ ਵਾਰ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਅਤੇ ਜੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪਹਿਲੀ ਵਾਰ ਆਏ ਹੋ। ਕਿਹੜੇ ਕਿਹੜੇ ਏਰੀਏ ਦੇ ਵਿੱਚ ਮੀਂਹ ਪਿਆ ਕੱਲ੍ਹ ਰਾਤ, ਜ਼ਰੂਰ ਕਮੈਂਟ ਕਰਕੇ ਦੱਸਿਓ। ਭਾਜੀ, ਪੰਜਾਬ ਦੇ ਕਿਸਾਨ ਨੂੰ ਤਾਂ ਇੱਥੇ ਆਪਣੀ ਟਰਾਲੀ ਲੈ ਕੇ ਆਉਣਾ ਚਾਹੀਦਾ, ਜਿੱਥੇ ਸਾਨੂੰ ਵੀ ਸਸਤਾ ਮਿਲੂਗਾ ਤਾਂ ਕਿਸਾਨ ਨੂੰ ਵੀ ਐਕਸਟਰਾ ਪ੍ਰੋਫਿਟ ਹੋ। ਹਾਂਜੀ ਵੀਰੇ, ਤੁਹਾਡੀ ਗੱਲ ਬਿਲਕੁਲ ਸਹੀ ਆ, ਪਰ ਗੱਲ ਇਹ ਵੀ ਆ ਤੁਹਾਡੀ, ਜਿਵੇਂ ਪੰਜਾਬ ਦਾ ਕਿਸਾਨ ਜੰਮੂ ਜਾਊ, ਉਹਨੇ ਪਹਿਲਾਂ ਹਿਮਾਚਲ ਕ੍ਰੋਸ ਕਰਕੇ ਜਾਣਾ, ਹਿਮਾਚਲ ਦਾ ਟੈਕਸ ਪੈ ਜਾਊਗਾ, ਫਿਰ ਜੰਮੂ ਦਾ ਟੈਕਸ ਪੈ ਜਾਣਾ। ਅਤੇ ਅੱਜ ਕੱਲ੍ਹ ਪੰਜਾਬ ਦਾ ਕਿਸਾਨ ਵੀ ਬਹੁਤ ਬਿਜ਼ੀ ਆ, ਅਤੇ ਕਿਉਂਕਿ ਕਈ ਵੀਰ ਆਪਣੇ ਆਲੂ ਬੀਜ ਲੈਂਦੇ ਨੇ, ਮੱਕੀ ਬੀਜਦੇ ਨੇ। ਉਹ ਐਡੇ ਵੱਡੇ ਪਰਿਵਾਰ ਨਹੀਂ ਰਹੇ ਹੁਣ ਪੰਜਾਬ ਦੇ, ਬਹੁਤਿਆਂ ਪਰਿਵਾਰਾਂ ਦੇ ਵਿੱਚ ਬੱਚੇ ਬਾਹਰ ਚਲੇ ਗਏ। ਸੋ ਇੱਕ ਜਿਹੜੇ ਬੜੇ ਪਰਿਵਾਰ ਸੀ, ਉਹਨਾਂ ਦਾ ਪਿੱਛੇ ਸਾਂਭ ਸਕਦੇ ਨੇ, ਬਟ ਹੁਣ ਪਰਿਵਾਰ ਛੋਟੇ ਨੇ, ਤੋ ਜਿਵੇਂ ਜੰਮੂ ਵਗੈਰਾ ਜਾਣਾ ਥੋੜ੍ਹਾ ਮੁਸ਼ਕਿਲ ਹੀ ਆ। ਬਟ ਕੋਈ ਹੋਰ ਹੀਲਾ ਕੀਤਾ ਜਾ ਸਕਦਾ ਵੀ ਟਰਾਲੀ ਤੋਂ ਬਿਨਾਂ ਕੋਈ ਕਿਸੇ ਹੋਰ ਤਰੀਕੇ ਦੇ ਨਾਲ ਵੀ ਛੇਤੀ ਪਹੁੰਚਿਆ ਜਾ ਸਕੇ ਅਤੇ ਛੇਤੀ ਵਾਪਸ ਆਇਆ ਜਾ ਸਕੇ।
ਬਾਕੀ ਪੰਜਾਬ ਦੇ ਵਿੱਚ ਵੀਰੇ ਅੱਜ ਕੱਲ੍ਹ ਲੇਬਰ ਦੀ ਬੜੀ ਘਾਟ ਆ, ਕਿਉਂਕਿ ਕੋਈ ਵੀ ਚੀਜ਼ ਆਪਾਂ ਲੈ ਕੇ ਜਾਣੀ ਆ ਤਾਂ ਆਪਾਂ ਨੂੰ ਲੇਬਰ ਦੇ ਨਾਲ ਜ਼ਰੂਰ ਚਾਹੀਦੀ ਆ ਵੀ ਆਪਾਂ ਗਾਹਾਂ ਜਾ ਕੇ ਚੀਜ਼ ਦੀ ਲੋਡਿੰਗ ਅਨਲੋਡਿੰਗ ਕਰਵਾਉਣੀ ਆ। ਨਹੀਂ ਨਹੀਂ ਭਾਅ ਜੀ, ਪਠਾਨਕੋਟ ਤੋਂ ਡਾਇਰੈਕਟ ਜਾਂਦਾ, ਕਛੂਆ 'ਚ ਐਂਟਰੀ ਹੁੰਦੀ ਹੈ। ਓਕੇ ਵੀਰੇ, ਠੀਕ ਆ। ਮੈਂ ਉਹ ਏਰੀਏ 'ਚ ਨਹੀਂ ਗਿਆ ਕਦੇ ਪਠਾਨਕੋਟ ਤੋਂ ਅੱਗੇ। ਹੁੰਦਾ ਹੀ ਹੋਊ, ਬਟ ਠੀਕ ਆ ਵੀਰੇ। ਬਟ ਫਿਰ ਵੀ ਇੰਨਾ ਕਹਿ ਲਓ ਵੀ ਸੌਖਾ ਨਹੀਂ ਹੈਗਾ ਉੱਧਰ ਜਾ ਕੇ ਸੇਲ ਕਰਨੀ। Okay bro, bye bye. Okay ਜੀ, ਓਕੇ, ਬਾਏ ਬਾਏ। ਜਿੰਨੇ ਵੀ ਵੀਰੇ ਨਵੇਂ ਜੁੜੇ ਹੋ, ਸਾਰੇ ਜਾਣੇ ਵੀਡੀਓ ਨੂੰ ਇੱਕ ਵਾਰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਵੀ ਲਾਈਵ ਬੰਦ ਕਰ ਰਹੇ ਹਾਂ, ਬਸ 30 ਮਿੰਟ ਦੇ ਕਰੀਬ ਲਾਈਵ ਹੋ ਗਿਆ। ਤੇ ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ।